ਇਹ ਤਾਂ ਗੈਰਮੀ ਚ ਦਾਖਲਾ ਪਰਨ ਨੂੰ ਹਾਂ ਨਹੀਂ ਕਰਦਾ। ਨਹੀਂ ਨਹੀਂ ਕਰਦਾ 10ਵੀਂ ਚ ਤਾਂ ਪੱਟਿਆ ਗਿਆ ਪਹਿਲਾਂ ਹੀ। ਉਹ ਪੱਟਿਆ ਕੀ ਕੀਤਾ ਉਹ ਕਿਤਾਬ ਕਿਹਾ ਉਹ। ਉਹ ਚਾ ਤਾਂ ਲਾਤਾ। ਲਾਈ ਵੀ ਪਾ ਲਾਤਾ। ਹਾਂ ਵੀ ਬਿਲਾਤਾ। ਅੱਛਾ ਹਾਂ। ਉਹ ਮੰਨੂ ਕਿੱਧਰ ਗਿਆ? ਬਾਤਾ ਨੀ ਮੇਰੇ ਬੇ ਕੀਦਾ ਫੋਨ ਜ ਆਇਆ ਸੀਗਾ ਫੋਨ ਜ ਸੁਣਦਾ ਸੁਣਦਾ ਚਲਾ ਗਿਆ ਬੜਾ ਉਹ ਤਾਂ ਭਾਈ ਹੋਇਆ ਲੱਥ ਹੋਇਆ ਜਮੀਨ ਹੀ ਕਿਤੇ ਕਿਤੇ ਲੱਗਦਾ ਔਰ ਫਿਰ ਮੇਰੇ ਕਿਹੜਾ ਸੁਣਦਾ ਗਾ ਬੇ ਹਾਂ ਤਾਰ ਨਹੀਂ ਆਉਂਦਾ ਹੈਗਾ ਛੇਤੀ ਮਹੀਨੇ ਤੋਂ ਘੱਟ 20 ਦਿਨਾਂ ਤੋਂ ਉਹ ਮਾੜਾ ਮੋਟਾ ਉਹ ਕੂਰੇ ਕਾ ਫੋਨ ਉਹਨਾਂ ਤਾਂ ਫਿਰ ਹੁਣ ਆਪਦਾ ਕੰਮ ਮੰਗਾ ਉਹ ਕਿੱਥੋਂ ਆ ਜੈਣਾ ਆਈ ਨਹੀਂ ਲੋਟ ਆਉਂਦਾ ਹੈਗਾ ਇਹਨੂੰ ਮਾੜਾ ਜਾਂ ਕੂਕੂਰੋ ਆਏ ਸਾਫ ਚ ਨਹੀਂ ਆਏ ਆਪਣੇ ਹੁਣ ਕਾਹੇ ਨਹੀਂ ਹੁੰਦਾ ਵੇ ਬੇਕਹਿ ਤਾਂ ਦੰਨੇ ਆ ਗਏ ਸੁਣਦਾ ਹੀ ਨਹੀਂਗਾ ਨਾ ਪੜਾਈ ਚ ਨਾ ਇਹਦਾ ਦਿਮਾਗ ਖੇਤ ਚ ਲੱਗੇ ਨਾ ਕੋਈ ਘਰ ਦੇ ਕੰਮਾਂ ਚ ਲੱਗੇ ਇਹਨੂੰ ਚੌਪ ਵੀ ਨਹੀਂ ਹੈਗਾ ਕਿਸੇ ਕੰਮ ਦਾ ਹੋਰ ਹੁਣ ਇਹਨੇ 10 ਕਰ ਲਿਆ ਹੁਣ ਕੋਈ ਗਾਹਾਂ ਵੀ ਕਰ ਲਿਆ ਵੀ ਮੈਂ ਕੀ ਕਰਨਾ ਕਰਨਾ ਹੈ ਹੋਰ ਹੁਣ ਹਜੇ ਤਾਂ ਪੌਤ ਪਿੰਨੇ ਚਾਰ ਜਮਾਤਾਂ ਪਈਆਂ ਨੇ ਉਹ ਚਾਰ ਕਰ ਲਏ ਕੀ ਪਤਾ ਵੇ ਹੁਣ ਕੀ ਕਰਦਾ ਫਿਰਦਾਗਾ ਕੋਣ ਆਉਂਦਾਗਾ ਫੋਨ ਜਾਂ ਸੁਣਦਾ ਸੁਣਦਾ ਬਾਹਰ ਨੂੰ ਤੁਰ ਗਿਆ ਭਈ ਮੈਨੂੰ ਕਿਹੜਾ ਦੱਸਦਾਗਾ ਕੋਈ ਤਾਂ ਚੀ ਨਾ ਪਈ ਜੇ ਆਪਾਂ ਤਾਂ ਕਿਤੇ ਅੰਦਰ ਹੀ ਬੈਠੇ ਰਹ ਜੀਗੇ ਕੁਣ ਆਪਾ ਘੜਵੇ ਤੇ ਮਾਗਰ ਫਿਰਦੇ ਆਂਗੇ ਹੈਨਾ ਵੀ ਉਹਦੇ ਮਾਗਰ ਫਿਰਦੇ ਆਂਗੇ ਉਹਨੂੰ ਆਪ ਨੂੰ ਇੰਨਾ ਕਚਾਈਏ ਏਹ ਘੁਰ ਕੇ ਹਟਾਈਏ ਉਹਨੂੰ ਵੀ ਬਾਹਰ ਨਾ ਜਾਇਆ ਕਰੀਏ ਤੁਸੀਂ ਕਹੇ ਜੇ ਕਰੋ ਫਿਰ ਬੜਾ ਮੋਟਾ ਤੁਸੀਂ ਤਾਂ ਜਮੀਨ ਕੁਝ ਕਰਦੇ ਹੋਈਆਂ ਉਹਦੇ ਹੁਣ ਮੈਂ ਘੁਰੂਗੀ ਉਹਨੂੰ ਫਿਰ ਬਣਾ ਬੰਦਾ ਬਿਠਾ ਕੇ ਵੀ ਤੂੰ ਕਿੱਥੇ ਤੁਰ ਰਹਿਣਾ ਤੂੰ ਦੱਸ ਕੇ ਕਿਉਂ ਨਹੀਂ ਜਾਂਦਾ ਜਾਂ ਮੈਨੂੰ ਦੱਸ ਕੇ ਜਾ ਜਾਂ ਤੂੰ ਮੈਨੂੰ ਦੱਸ ਕੇ ਜਾ ਜਾ ਅਈ ਤੇਵੀ ਤੁਸੀਂ ਹੁਣ ਉਹਨੂੰ ਮਾੜਾ-ਵਟਾ ਕਹਿਆ ਕਰੋ ਤੁਸੀਂ ਤਾਂ ਜਮੀ ਨਹੀਂ ਬੋਲਦੇ ਹੁਣ ਪੱਲੀ ਮੇਰਾ ਬੋਲੇ ਕਿੱਥੇ ਉਹ ਹੁੰਦਾਗਾ ਮੇਰੀ ਬੜੀ ਸੁਣਦਾਗਾ ਤੇ ਉਹਨੂੰ ਫੋਨ ਕਰਾਂਗੇ ਭਾਈ ਮੁੰਡਾ ਨਹੀਂ ਖੜਦਾ ਘਰੇ ਤੂੰ ਪਵਾਂਦੀ ਕਿਵੇਂ ਕਰ ਦੋ ਦਿਨ ਲਾ ਕੇ ਜਾ ਆਇਆਂਗਾ ਮੇਰੇ ਤਾਂ ਕੰਮ ਪੈ ਨਹੀਂ ਫਿਰ ਮੈਂ ਤੇ ਅੰਦਰ ਆਪੇ ਹੁਣ ਕੰਮ ਕਰਤੀ ਹਾਂ ਜੀ ਕਰ ਲੈ ਬੇਬੀ ਨੂੰ ਘਰ ਮਾਇਆ ਚੰਗਾ ਵਿਵਾਜਾ ਜਾਨਾ ਚੰਗਾ ਉਹਦੇ ਰੋਂ ਨੂੰ ਵੀ ਦੇਖ ਲਈ ਕਿਤੇ ਉਹ ਮੇਰੀ ਕਿਹੜਾ ਬਣਦਾ ਬੇਬੀ ਤੈਨੂੰ ਪਤਾ ਤਾਂ ਹੈਗਾ ਉਹ ਮੰਦਾ ਤਾਂ ਨਹੀਂ ਫਿਰ ਮਾੜਾ-ਮੋਟਾ ਲਾਓ ਭਾਈ ਉਹ ਕਹਿ ਸੁਣ ਕੇ ਮੈਂ ਤਾਂ ਕਿਹਾ ਸੀ ਬੈਸ ਕੀਤੀ ਵੀ 11 12 ਦਾ ਕਾਰੀਗਰ ਦਾਖਲਾ ਪਰ ਉਹ ਦਾਖਲਾ ਪਰ ਸਕੂਲ ਚ ਕੁੱਟ ਕਾਪਟ ਕੇ ਲਾਓ ਨੂੰ ਮੇਰੀ ਤਾਂ ਮੰਨਦਾ ਇਹ ਤਾਂ ਮੂਰੇ ਬੋਲਦਾ ਉਹ ਬੋਲਦਾ ਦਾ ਹੈਗਾ ਮੂਰੇ ਸਾਡੇ ਤੇ ਚਾਚੇ ਨੂੰ ਉਹਦੇ ਨਾਲ ਕਰਦੇ ਗੱਲ ਚਲ ਮੈਂ ਜੇ ਹੋਇਆ ਮੈਂ ਹੁਣ ਅੱਡੇ ਕਿ ਨਹੀਂ ਜਾਂਦਾ ਜੇ ਉਹ ਉਹ ਟੜਕੇ ਵੀ ਚਾਦੀ ਕੁੱਟ ਪੀਕੇ ਆ ਮੁੜ ਕੇ ਆਇਆ ਨਹੀਂ ਕੋਈ ਵੀ ਨਹੀਂ ਜਾਂਦੀ ਨਾ ਕੁਝ ਨਹੀਂ ਖਾਦਾ ਹੈਗਾ ਚਲ ਮੈਂ ਕਹਿ ਦਾਂ ਨਾ ਨੂੰ ਜੇ ਹੋਇਆ ਆਏ ਉਹਨੂੰ ਭੇਜ ਕਰੇ ਉਰੇ ਆ ਗਏ ਕਿੱਧਰ ਆਏ ਤੂੰ ਉਹ ਇੱਥੇ ਸੀ ਆ ਮੈਂ ਕਿੱਧਰ ਜਾਣਾ ਇੱਥੇ ਹੀ ਤੇ ਟੜਕੇ ਵੀ ਚਾਹ ਦੀ ਕੁੱਟ ਪੀ ਕੇ ਆਂਗਾ ਉਹ ਮੈਨੂੰ ਕੰਮ ਸੀ ਮਾੜਾ ਇਹ ਮੁੰਡੇ ਨਾਲ ਗਿਆ ਸੀ ਆ ਹਾਂ ਉਹ ਗਿਆ ਸੀ ਕੰਮ ਸੀ ਆ ਦੋਸਤ ਕੋਲ ਨਾਲ ਗਿਆ ਆਪੂ ਹੋਰ ਕੋਈ ਪੜਾ ਪੜਨ ਦਾ ਕੋਈ ਕਰਦਾ ਹੀ ਨਹੀਂ ਕਿ ਟੰਗ ਪੜਨ ਦਾ ਪੜਕੇ ਕੌਣ ਕੀ ਬਣ ਗਿਆ ਆ ਆ ਮੁੰਡਾ ਨੂੰ ਕਿਵੇਂ ਤੇਰੀ ਭੈਣ ਦਾ ਕਰਦਾ ਹੈ ਇਲੈਕਟ੍ਰਿਕ ਲਾ ਕੇ ਪੜਕੇ ਕਰਨਾ ਉਹ ਮੇਰਾ ਯਾਰ ਉਹ ਦੇਖਦਾਗਾ ਖੇਤੀ ਕਰਾਂਗੇ ਉਹ ਖੇਤੀ ਲੱਗਦੇ ਤਾਂ ਮਟਾਰੀਆਂ ਪੈ ਗਈਆਂ ਹੁਣ ਪੈ ਜਾਣਗੇ ਕੋਠੀਆਂ ਉਹ ਖੇਤੀ ਵਰਗੀ ਰੀਸ ਨਹੀਂ ਹੈਗੀ ਆ ਰੀਸ ਨਹੀਂ ਹੈਗੀ ਬਹੁਤ ਬਾਹਰ ਹੈ ਨਾ ਤੇਰੇ ਕੋਲ ਬਾਹਰ ਕਿੱਲੇ ਨੇ ਉਹ ਕੁਛ ਨਹੀਂ ਹੁੰਦਾ ਹੁਣ ਬਾਹਰ ਸਾਰੇ ਹੀ ਜਾਂਦੇ ਨੇ ਕਿਸੇ ਦਾ ਕੁਛ ਨਹੀਂ ਬਣਦਾ ਉਹ ਪਾਗਲਾ ਤੂੰ ਫੜ ਲੈ ਇੱਥੇ ਕਿੱਕ ਕੋਈ ਕੰਮ ਨਹੀਂ ਮਿਲਦਾ ਇੱਥੇ ਮਿਲਦੂ ਕੋਈ ਉਹ ਅੱਜ ਤੱਕ ਕਿਹਨੂੰ ਮਿਲਿਆਗਾ ਮਿਲਿਆ ਕਿਸੇ ਵੀ ਵਿੱਚ ਪੜਾਈ ਬੈਠਣ ਲੱਗ ਜੂਗਾ ਉਹ ਨਹੀਂ ਖੇਤੀ ਵਰਗਾ ਤਾਂ ਨਹੀਂ ਹੈਗਾ ਲਾ ਖੇਤੀ ਵਰਗਾ ਤਾਂ ਨਹੀਂ ਹੈਗਾ ਤੂੰ ਕਿੱਥੇ ਬੈਠ ਰਿਆ ਕਰਗਾ ਮੈਂ ਟੰਡਾ ਨਾ ਪਹਿਲਾਂ ਮੈਂ ਕਿੱਥੇ ਕਿਹੜੇ ਮਸਟੰਡਾਂ ਨਾਲ ਦੇਖ ਲੈ ਤੂੰ ਮੈਨੂੰ ਪਤਾ ਹੈਗਾ ਤੂੰ ਦਾ ਪੜਨ ਲੱਗ ਜਾ ਦਾਖਲਾ ਪਰ ਕੋਈ ਨਹੀਂ ਯਾਰ ਉਹੀ ਦੇਖ ਰਿਹਾ ਵੇ ਕੋਈ ਨਹੀਂ ਦੇਖ ਰਾ ਤੂੰ ਘਰ ਨਹੀਂ ਹੈਗਾ ਮੈਨੂੰ ਪਤਾ ਤੇਰਾ ਤੂੰ ਪੜਨ ਲੱਗ ਜਾ ਦਾਖਲਾ ਪਰ ਦੇ ਕਿੱਧਰ ਗਿਆ ਸੀ ਗਿਆ ਵੇ ਤੂੰ ਕਰਕੇ ਦੀ ਪੀ ਕੇ ਚਾ ਗਿਆਗਾ ਕੋਈ ਕੰਮ ਨੂੰ ਹੱਥ ਪਾ ਰਿਆ ਕਰ ਆ ਵੀ ਲੈ ਚੜੀ ਚੜਾਈ ਮੇਰੀ ਦੀ ਆ ਗਈ ਮੇਰੀ ਤੇ ਆ ਜਾ ਕਰੋ ਸਾਡਾ ਪਰ ਮੈਂ ਕੀ ਇੱਕ ਕਸੂਰ ਕੀਤਾ ਮੇਰਾ ਮੈਨੂੰ ਅਜੇ ਤੇ ਕਸੂਰ ਹੀ ਨਹੀਂ ਉਹ ਫਿਰ ਮੈਂ ਬਾਗਾ ਕਿੱਡੀ ਗੱਲ ਹੋ ਗਈ ਤੂੰ ਕਰ ਦੇ ਕੰਮ ਕਰ ਲੈ ਓ ਯਾਰ ਕੰਮ ਹੋਈ ਜਾਂਦੇ ਨੇ ਕੰਮ ਤੁਸੀਂ ਗਾਦੇ ਰਸਤੇ ਕੰਮ ਕਰੀ ਜਾਓ ਹੁਣ 10ਵੀਂ ਕਰ ਲਈ ਕੋਈ ਗਾਹਾਂ ਵਿੱਚ ਕੁਝ ਕਰ ਲੈ ਗਾਹਾਂ ਯਾਰ ਦੇਖਦੇ ਆਂਗੇ ਮੈਂ ਤਾਂ ਕਾਪ ਇਹਨੂੰ ਆ ਵੀ ਆਹੀ ਗੱਲ ਪੈਦੀ ਐ ਮੈਂ ਖੇਤੀ ਦਾ ਸੋਚਣਾ ਕੋਈ ਗੱਲ ਨਹੀਂ ਕਰਾਂ ਮੈਂ ਤੇਰੇ ਤਾਂ ਮੋੜ ਨਾ ਸੁਣਨੇ ਹੋ ਜਾਣ ਕਿੱਥੇ ਮੋੜਾਂ ਦੇ ਦੇਖ ਲੈ ਮੈਨੂੰ ਤੁਸੀਂ ਤੇ ਹੋਰ ਤੂੰ ਕਿੱਥੇ ਧੱਕੇ ਖਾ ਕੇ ਆਏਗਾ ਮੈਨੂੰ ਮੈਨੂੰ ਘਰੇ ਜੋੜਦੇ ਨਹੀਂ ਹੈਗੇ ਤੁਸੀਂ ਅਸੀਂ ਕਿਹਨੇ ਜਰਦੇ ਤੇਰੇ ਲੱਖਣ ਨਹੀਂ ਹੈਗਾ ਮਾਰਨਾ ਕਰੇ ਬੈਠਾ ਮੈਂ ਤੇਰੇ ਲੱਖਣ ਨਹੀਂ ਹੈਗੇ ਘਰੇ ਰਹਿਣ ਵਾਲੇ ਮੈਨੂੰ ਆਇਆ ਹੋਗਾ ਵੀ ਇਹ ਘਰੇ ਕਿਉਂ ਆ ਗਿਆ ਉਹ ਤੇਰੇ ਤਾਂ ਇਹਦਾ ਪੁੱਤ ਹੈਗਾ ਪਲੱਸ 2 ਤੋਂ ਬਾਅਦ ਆਈਲਰਸ ਕਰੀ ਜਾਂਦਾ ਆ ਤੇਰੇ ਦਿਮਾਗ ਨਹੀਂ ਖੁੱਲਦਾ ਮੋਟੇ ਦਿਮਾਗ ਨੇ ਆ ਫਿਰ ਕੋਈ ਨਹੀਂ ਕਰ ਲੈਣ ਦੇ ਉਹਨੂੰ ਦੇਖੀ ਜਾਊਗੀ ਆ ਕਿਹਦੇ ਦੁਆਰ ਕੀ ਦੇਖੇਗਾ ਉਹ ਲੱਲਰ ਲਾਦੂ ਨਾਲੇ ਕਰਕੇ ਆਈ ਲੈਟ ਤੇ ਲੱਲਰ ਲਾਉਗੇ ਤੇਰੇ ਲੋ ਤਾਂ ਤੇ ਬਾਹਰੇ ਗੁੰਨੇ ਤੇਰੇ ਤੇ ਇੱਕ ਵੀ ਨਹੀਂ ਦੇ ਬੇ ਬੋਲ ਨਾ ਉਹਨੂੰ ਵੀ ਮਾਲ ਪਸੂ ਸ਼ਾਮਲੇ ਪਾਣੀ ਪੈਦੇ ਕਾ ਫੌੜੇ ਨਾਲ ਗੁਹਾ ਨਾ ਰੱਖੂ ਰੋ ਤੁਹਾਡੇ ਰੱਖੀ ਹੋਏ ਨੇ ਨਾ ਨੌਕਰਾਣੀ ਬਈ ਯਾਰ ਤੁਸੀਂ ਆਉਗਾ ਤੇ ਮੋੜਾ ਤੇ ਬੈਠਣ ਨੂੰ ਰੱਖੇ ਹੋਏ ਨੇ ਹਾਂ ਹੈ ਤਾਂ ਮੋੜਾ ਤੇ ਬੈਠਣ ਨੂੰ ਰੱਖਿਆ ਹੋਇਆ ਦਾ ਆ ਲੈ ਬੇ ਚਾਹ ਪੀ ਲਓ ਹੁਣ ਭੱਜ ਗਿਆ ਇਹਨੂੰ ਸਕੇ ਡਰਾਪੇ ਕਿਸ ਨੂੰ ਹੋਣਾ ਤੇਰੀ ਲੈ ਨਹੀਂ ਚਲਦੀ ਚੁੰਦੀ ਫਿਰਦਾ ਦਾ ਭੌਂਕਦਾ ਕੁੱਤਿਆਂ ਵਾਂਗੂ ਤਾਈ ਬੈਠੂ ਫਿਰ ਮੋੜਾਂ ਤੇ ਕਰ ਲੋ ਜਿਹੜਾ ਕੋਸਾਂਦਾ ਹੁਣ ਲੈ ਇਹਨੂੰ ਕੀ ਹੋ ਗਿਆ ਜਾ ਕੇ ਦੇਖ ਲੈ ਫਲਾ ਕੀ ਹੋ ਗਿਆ ਤੋਏ ਬਾਹਰ ਰੌਲਾ ਹੀ ਆਪਾਂ ਇਹ ਅੰਦਾਜ਼ ਸੀਗਾ ਕੁਝ ਨਹੀਂ ਹੋਇਆ ਤਾਈ ਬਸ ਹੋਰ ਬਸ ਕੁਝ ਨਹੀਂ ਹੋਇਆ ਤੂੰ ਵਗ ਜਾ ਕੋਈ ਤਾਂ ਵੀ ਤੋ ਕੀ ਹੋ ਗਿਆ ਉਹ ਕੁਝ ਨਹੀਂ ਮੇਰੀ ਮੰਮੀ ਹੋਰੀਆਂ ਮੰਮੀ ਤੇ ਬੇਬੇ ਦੋਨੇ ਮਗਰ ਪਈਆਂ ਕਾ ਤੋ ਉਹੀ ਕਨੀਆ ਹਾਂ ਤੂੰ ਕਨੇ ਬਾਹਰ ਭੱਗ ਗਿਆ ਲੈ ਚੱਲ ਕੋਈ ਨਾ ਪੁੱਤ ਬਾਰੇ ਵੀ ਨਾ ਜਾਣਦੇ ਹੁੰਦੇ ਕਰੇ ਰਹਿੰਦੇ ਹੁੰਦੇ ਨੇਗੀ ਮੈਂ ਕਿਧਰੇ ਗਿਆਗਾ ਤੂੰ ਵੀ ਤਹੀ ਹੋਣਾ ਵੰਗੂ ਲੱਗੀ ਫਿਰ ਫਿਰ ਆਈ ਸਮਝਾਉਂਦੇ ਨੇ ਪੁੱਤ ਸਮਝਣਾ ਵੀ ਚਾਹੀਦਾਗਾ ਆਈ ਨਹੀਂ ਜਾਂਦੇ ਹੁੰਦੇ ਬਾਹਰ ਉਹ ਜੀਆ ਸਾਰਾ ਟੱਬਰ ਮੇਰੀ ਮੰਗਰ ਬਾਤ ਪੈ ਰਹੇ ਹੋਏ ਨਾ ਕੋਈ ਨਾ ਪੁੱਤ ਕੋਈ ਚਾਹ ਪਾਣੀ ਪੀਤਾ ਰੋਟੀ ਟੁੱਕਾ ਉਹ ਤਾਂ ਨਹੀਂ ਦਿੱਤਾ ਮੈਨੂੰ ਕਿਸੇ ਨੇ ਕੁਝ ਨਹੀਂ ਪੁੱਛਿਆ ਤੜਕੀ ਘੀਰਾ ਚਾਹ ਪੀ ਕੇ ਗਿਆ ਸੀ ਇਹਦਾ ਮਾ ਲਿਓਨੀਆ ਤੂੰ ਖਾ ਲਈ ਚੰਗਾ ਰੋਟੀ ਖਾ ਲਈ ਲਿਆ ਦੇ ਕੋਈ ਚੰਗਾ ਹੋਰ ਗੁੱਸੇ ਨਹੀਂ ਹੁੰਦੇ ਹੁੰਦੇ ਸਿਆਣਾ ਪੁੱਤ ਬਣਦੇ ਹੁੰਦੇ ਆ ਲੈ ਖਵਾਵਾ ਮਬੋਲੀ ਜੀ ਨੂੰ ਰੋਟੀ ਬਿਠਾ ਕੇ ਇਹ ਤਾਂ ਉਹ ਗੁੱਸੇ ਹੀ ਹੋ ਜਾਂਦਾ ਲੈ ਤੂੰ ਰੋਟੀ ਖਾ ਲੈ ਲੈ ਫੜ ਇਹਦਾ ਮੈਨੂੰ ਰੋਟੀ ਵੀ ਨਹੀਂ ਪੁੱਛਦੇ ਦੇਖ ਲੈ ਚੱਲ ਕੋਈ ਨਾ ਪੁੱਤ ਗੁੱਸੇ ਨਹੀਂ ਹੁੰਦੇ ਹੁੰਦੇ ਉਹ ਤੇਰੇ ਭਲਾਈ ਦੇ ਬਾਰੇ ਕਹਿੰਦੇ ਨੇਗੇ ਉਪਲਾਈ ਦੇ ਮਾਰੇ ਮੈਂ ਤਾਂ ਨੂੰ ਐ ਕਹੀ ਮੈਂ ਖੇਤੀ ਕਰੂੰ ਮੈਂ ਤਾਂ ਖੇਤੀ ਚ ਪੁੱਤੋ ਕੁਛ ਨਹੀਂ ਪਿਆਗਾ ਤੂੰ ਪੜ ਲਾ ਉਹ ਤਾਂ ਹੀ ਖੇਤੀ ਖੇਤੀ ਕਿਉਂ ਨਹੀਂ ਚੰਗੀ ਹੈ ਤੂੰ ਵੀ ਉਹਨਾਂ ਵਰਗੀ ਉਹਨਾਂ ਵਾਂਗੂ ਲੱਗਦੀ ਖੇਤੀ ਚ ਸਾਰਾ ਕੁਝ ਹੀ ਹੈਗਾ ਪੜਾਈ ਵੀ ਪੁੱਤੋ ਫੇਰ ਹੀ ਹੈਗਾ ਖੇਤੀ ਵੀ ਫੇਰ ਕਰੇਗਾ ਦੇ ਪੜਾਈ ਕਰੇਗਾ ਦੇ 12 ਤੂੰ ਕਰ ਲੈ ਫੇਰ ਆਪਾਂ ਖੇਤੀ ਦਾ ਦੇਖ ਲਾਂਗੇ ਜਾਂ ਕੋਈ ਕੋਈ ਨੌਕਰੀ ਮਿਲ ਜਾਂਦੀ ਹੈਗੀ ਖੇਤੀ ਚ ਹਾਈ ਵੀ ਕੀ ਹੈਗਾ ਉਹ ਖੇਤੀ ਚ ਸਾਰਾ ਕੁਝ ਹੀ ਹੈ ਤਾਈ ਉਹਨਾਂ ਵਾਂਗੂ ਤੂੰ ਲੱਗਦੀ ਤੂੰ ਮੈਨੂੰ ਐ ਦੱਸ ਤੇ ਤਾਈ ਨੇ ਤੇ ਪਿਓ ਨੇ ਕੀ ਘਟਲੇ ਚ ਦੇ ਹੁਣ ਉਹ ਬਾਹਰ ਗਏ ਨੇ ਤਾਂ ਮਾੜੀ ਜੀ ਰੋਟੀ ਚਾਜੀ ਦੀ ਖਾਣੇ ਆਪਾਂ ਘਰੇ ਕਿੱਥੇ ਆ ਦੋ ਦੋ ਕਿੱਲੇ ਨੇ ਆਪਣੇ ਕੋਈ ਕੁਛ ਨਹੀਂ ਹੁੰਦਾ ਫਿਰ ਸਾਰਾ ਕੁਝ ਹੀ ਬਣ ਜਾਂਦਾ ਹੈ ਮੈਂ ਤਾਂ ਦਾ ਸਾਰੇ ਕੰਮ ਚ ਹੀ ਹੁੰਦੀ ਹੈ ਮੈਂ ਤਾਂ ਦਾ ਹੁੰਦੀ ਹੈ ਪੁੱਤ ਤੂੰ ਐਂ ਨਾ ਫਿਰਦਾ ਰਿਹਾ ਕਰ ਆ ਦੇਖੀ ਤੇਰਾ ਅੱਖਾਂ ਜਿਹਾ ਕਿਵੇਂ ਲੱਗਦੀਆਂ ਨੇ ਮੈਨੂੰ ਉਹ ਅੱਖਾਂ ਨੂੰ ਕੀ ਹੋਇਆ ਹੋਰਾ ਦੇਖ ਤਾਂ ਲੈ ਅੱਖਾਂ ਨੂੰ ਕੁਝ ਹੋ ਰਿਹਾ ਉਹੀ ਮਛਰੀ ਜੀ ਵਾਲੀ ਆ ਗਈ ਮੌਸਮ ਕਰ ਨਾ ਪੁੱਤ ਐਂ ਨਾ ਫਿਰਿਆ ਕਰ ਮੇਰਾ ਸਿਆਣਾ ਪੁੱਤਾਂਗਾ ਤੂੰ ਤਾਂ ਕੋਈ ਨਹੀਂ ਨਾਲੇ ਤਾਂ ਗੌਰ ਕਰ ਬੁੱਤ ਵਣ ਕੇ ਤੇਰੇ ਮੰਮੀ ਤੇ ਦਾਦੀ ਤੇਰੇ ਪਰੇ ਨੂੰ ਕਹਿੰਦੀਆਂ ਨੇ ਠੀਕ ਆ ਜੀ ਕੋਈ ਨਹੀਂ ਹੋਰ ਮੈਂ ਤਾਂ ਤੇਰੀ ਸੋਚ ਲੱਗੀ ਰਹਿੰਦੀ ਹੈਗੀ 24 ਘੰਟੇ ਮੈਂ ਤਾਂ ਤੇਰੀ ਫਿਕਰ ਕਰਦੀਆਂਗੀ ਕੋਈ ਨਹੀਂ ਸਿਆਣਾ ਪੁੱਤ ਬਣ ਜਾ ਨਾਲੇ ਨਾ ਆਉਂਦੇ ਗੌਰ ਕਰ ਮੈਂ ਤਾਂ ਤੈਨੂੰ ਹੋਰੀ ਲੱਗੀ ਜਾਂਦੀਆਂ ਨੇ ਅੱਖਾਂ ਜੀਆਂ ਉਹ ਨਹੀਂ ਅੱਖਾਂ ਨੂੰ ਮਸ਼ਰੀਬ ਵਾਲੀ ਹੈਗੀ ਮੌਸਮ ਕਰਕੇ ਵਾਲਾ ਹੋਣ ਚੱਲ ਠੀਕ ਆ ਰੋਟੀ ਖਾ ਲੈ ਫਿਰ ਤੂੰ ਹਾਂ ਠੀਕ ਆ ਜੀ ਫਿਰ ਮੈਂ ਹੋਰ ਕੰਮ ਕਰਨਾ ਚੰਗਾ ਠੀਕ ਆ ਜੀ ਬੜਾ ੜਕ ਕਦੇ ਨਹੀਂ ਹੁੰਦੇ ਪੁੱਤ ਸਿਆਣੇ ਬਣਦੇ ਹੁੰਦੇ ਆ। ਉਹ ਯਾਰ ਅੱਖਾਂ ਸੱਚੀ ਲਾਲ ਹੋ ਗਈ ਨੇ ਇੱਕ ਤਾਂ ਕਹਿ ਉਸੂਲ ਖਾਦਾ ਅੱਜ। ਇਹ ਨਾਲ ਹੀ ਹੋ ਗਈਆਂ। ਥੋੜੀਆਂ-ਥੋੜੀਆਂ ਹੀ ਨੇ ਉਹ। ਮੈਨੂੰ ਲੱਗਾ ਤਾਂ ਇਹਨੂੰ। ਮੰਮੀ ਹਾਫਟਰ ਚਾਹ ਲੈ ਆਂ ਅੰਦਰੀ ਲੈ ਮੰਮੀ। ਚਲ ਬੈਠ ਪੁੱਤ ਮੈਂ ਲਿਆਉਣੀ ਆ। ਰੋਟੀ ਵੀ ਲਈ ਬਾਅਦ ਚੱਲ ਕੇ ਚਾਹ ਲਿਆ। ਠੀਕ ਆ। ਰਾਪਤਾ ਚਾਹ ਲੈਫਟ ਚਾ ਮਮੀ ਪੇਪਰ ਭਰਦਾ ਫਿਰ ਮੈਂ ਕਿੱਥੇ ਦੀ ਤਿਆਰੀ ਹੈ ਜੀ ਹੁਣ ਹਾਂ ਵਧੀਆ ਜਮਾ ਅਗਲੇ ਮਹੀਨੇ ਭਰ ਦਨਾਂ ਹਾਂ ਚੱਲ ਨਾਲੇ ਹੋਰ ਤਿਆਰੀ ਹੋ ਜੂਗਾ ਨਾ ਤੇ ਨਾਲੇ ਮੈਂ ਤਾਂ ਤੈਨੂੰ ਇੱਕ ਗੱਲ ਦੱਸਣੀ ਸੀ ਹਾਂ ਜਦੋਂ ਮੈਂ ਸਵੇਰੇ ਗਿਆਗਾ ਮੈਨੂੰ ਬੇਬੇ ਕਹਿੰਦੀ ਸੀਗੀ ਵੀ ਮੱਲੂ ਨੂੰ ਭੇਜ ਦੀ ਜੇ ਉੱਥੇ ਹੋਇਆ ਉਹ ਅੱਛਾ ਤੇ ਉਹ ਉਹਨਾਂ ਦਾ ਮੁੰਡਾ ਨਹੀਂ ਹੈਗਾ ਆਪਣਾ ਹਨੀ ਨਹੀਂ ਹੈਗਾ ਹੂੰ ਉਹ ਉਹਦੇ ਨਾਲ ਫਿਰਦਾ ਸੀਗਾ ਮਨੂੰ ਉਹਦਾ ਮੁੰਡਾ ਹੈ ਨਹੀਂਗਾ ਜੱਜ ਦਾ ਮੈਂ ਦੱਸਾਂ ਉਹ ਨਾਲੇ ਤਾਂ ਉਹ ਵੀ ਆਪਣਾ ਅ ਜੀਲਾ ਜੁਲਾ ਵਿੱਚ ਨਾ ਉਹਦਾ ਬਾਬਾ ਆਇਆ ਹੋਇਆ ਹੈ ਅੱਛਾ ਤੇ ਨਾਲੇ ਉਹ ਨਸ਼ੇ ਪੱਤੇ ਵਾਲੇ ਕਰਦਾ ਜੀਲਾ ਵਿੱਚ ਵੀ ਨਾ ਤਾਂ ਆਇਆ ਸੀ ਇਹ ਪਤਾ ਨਹੀਂ ਗੋੜੇ ਗੋੜੀਆਂ ਫੜੀ ਗਈ ਸੀ ਉਤੋਂ ਅੱਛਾ ਹਾਂ ਚਿੱਟਾ ਚੁੱਟਾ ਵੇਚਦਾਗਾ ਤੂੰ ਐ ਕਰੀ ਚਾਚੀ ਨੂੰ ਦੱਸ ਦੀ ਨਾ ਪੁੱਤ ਉਹਨੂੰ ਨਾ ਦੱਸੇ ਹਜੇ ਇਹਨੂੰ ਮੈਂ ਆਪੇ ਸਮਝਾ ਲੂ ਅੱਜ ਘਰੇ ਵੀ ਰੌਲਾ ਪਹਿਲਾਂ ਪਿਆ ਸੀਗਾ ਦਿਨੀ ਹੂੰ ਤੇ ਤਰਕੇ ਕਰੂ ਆਏਗਾ ਉਦੋਂ ਤੇਰੀ ਦਾਦੀ ਬੋਲੀ ਨਾਲੇ ਉਹਦੀ ਮਾਂ ਬੋਲੀ ਫਿਰ ਮੈਂ ਮਸਾ ਤਾਂ ਸੁਧਰੂਗਾ ਇਹ ਮੈਂ ਤੁਹਾਨੂੰ ਦੱਸਦਾ ਇਹ ਵਿਗੜ ਜਾਊਗਾ ਇਹ ਨਾ ਕੋਈ ਨਾ ਪੁੱਤ ਮੈਂ ਸਮਝਾ ਲੂੰਗੀ ਐਨੇ ਇਹ ਸਮਝ ਜੂਗਾ ਮਰਜੀ ਹੈ ਤੇਰੀ ਮੈਂ ਤਾਂ ਕਹਿਣਾ ਵੀ ਚਾਹੁੰਦੀ ਹਾਂ ਮੈਨੂੰ ਵੀ ਅੱਖਾਂ ਹੀ ਤਾਂ ਹੋਰੂ ਲੱਗੀ ਮੈਂ ਆਖਿਆ ਸੀ ਮਾਂ ਤੇਰੀਆਂ ਅੱਖਾਂ ਲਾਲ ਲੈਂੀਆਂ ਕਹਿੰਦਾ ਨਾ ਤੈਨ ਤੋਂ ਹੀ ਲੱਗਦਾ ਤਾਈ ਕੋਈ ਨਾ ਮੈਂ ਸਮਝਾ ਲੂੰਗੀ ਹਾਜੀ ਆਪਾਂ ਤੇ ਤਾਈ ਕਰੀ ਕਰੀ ਆ ਹੁਣ ਹੁਣ ਉਹ ਘਰੀ ਪਿਆਸੀ ਉਤਰ ਰੂਣੂ ਹੁਣੀ ਕਹਿ ਕੇ ਆ ਯੋਦਿ ਨਾਲ ਨਰ ਲੈ ਕਰ ਨਾ ਕੋਈ ਨਾ ਮੈਂ ਸਮਝਾਉਂ ਪੁਰਨਾ ਕੱਡੂਆ ਹੋਰ ਨਵਾਂ ਵੀ ਨਾ ਕੋਈ ਨਾ ਪੁੱਤ ਤੂੰ ਚਾਹ ਪੀਲਾ ਤੂੰ ਆਪਣੀ ਪੜਾਈ ਤੇ ਗੌਰ ਕਰਾ ਚੱਲ ਮੈਨੂੰ ਫੇਰ ਰੋਟੀ ਲੈ ਦਿਆਂ ਚਾਹ ਪੀਲਾ ਕਰਾਂ ਠੀਕ ਹੈ ਪੁੱਤ ਕੋਈ ਨਾ ਮੈਂ ਸਮਝਾ ਦੂੰ ਚੰਗਾ ਦੱਸੀ ਨਾ ਉਹਨੂੰ ਨਾ ਨਾ ਮੈਂ ਇੱਕ ਚੀ ਜੀ ਲੈਣਾ ਚੰਗਾ ਠੀਕ ਹੈ ਨਾ ਤੇ ਖਿਲਾਪ ਹੈ ਅਗਰ ਸੁਤਾ ਮਨਉ ਪੁੱਤ ਸੌ ਗਿਆ ਸੀਗਾ ਹਾਂ ਬਈ ਸੌਂ ਗਿਆ ਸੀਗਾ ਹਾਂ ਸੌਂ ਗਈ ਹੋ ਗਿਆ ਹਾਂ ਹੋਇਆ ਤਾਂ ਕੁਛ ਨਹੀਂਗਾ ਹੂੰ ਮੈਂ ਤਾਂ ਤੇਨਾਂ ਗੱਲ ਜੀ ਕਰਨੀ ਸੀ ਥੋੜੀ ਜੀ ਕੀ ਹੋਇਆ ਹੋਣਾ ਤਾਂ ਕੀ ਹੈ ਆਪਣਾ ਉਹ ਆਇਆ ਸੀ ਗੁਰੀ ਹੂੰ ਉਹਨੇ ਮੈਨੂੰ ਆ ਕੇ ਦੱਸਿਆ ਵੀ ਤੂੰ ਹਨੀ ਨਾਲ ਫਿਰਦਾ ਸੀ ਉਹਨਾਂ ਨਾਲ ਹਨੀ ਨਾਲ ਫਿਰਦਾ ਹੀ ਫਿਰ ਕੀ ਹੋਇਆ ਪੁੱਤੋ ਹੈ ਨਹੀਂ ਕੰਮ ਦਾ ਬੰਦਾ ਉਹ ਮੈਨੂੰ ਪਤਾ ਹੀ ਆ ਕੌਣ ਕੰਮ ਦਾ ਕੌਣ ਨਹੀਂ ਯਾਰ ਇਹਨੂੰ ਕੀ ਪਤਾ ਹੈ ਇਹਨੇ ਕਿ ਕਿਤੇ ਪਿੰਡ ਬੜਿਆ ਕਰੇ ਪਿੰਡ ਕਿਉਂ ਨਹੀਂ ਬੜਿਆਗਾ ਪਤਾ ਹੋਉ ਨਸ਼ੇ ਕਿੰਨੇ ਕਰਦਾਗਾ ਕਿੰਨੇ ਹੋ ਨਸ਼ੇ ਵੇਚਦਾ ਕਈ ਵਾਰੀ ਉਹ ਜੇਲ੍ਹ ਚ ਵਗ ਗਿਆ ਉਹ ਕੁਛ ਨਹੀਂ ਮੈਨੂੰ ਸਾਰਾ ਪਤਾ ਜਾਵਾ ਕਿਹਦੇ ਨਾਲ ਰਲਣਾ ਕਿਹਦੇ ਨਾਲ ਨਹੀਂ ਰਲਣਾ ਪਤਾ ਤੇ ਉਹਦੇ ਸੰਗਤ ਤੇ ਮਾਰੀ ਆ ਤੂੰ ਰਹਿਣ ਦੇ ਉਹ ਨਹੀਂ ਮੈਂ ਐ ਨਹੀਂ ਤਾਈ ਰਲਿਆ ਸੀ ਮੈਂ ਤਾਂ ਉ ਖੜਾ ਸੀ ਉਹ ਉੱਥੇ ਅੱਡੇ ਤੇ ਮੇਰੀ ਗੱਲ ਸੁਣ ਲੈ ਮੈਂ ਤੇਰੀ ਮੰਮੀ ਨੂੰ ਦੱਸਿਆ ਤੇ ਦਾਦੀ ਨੂੰ ਦੱਸਿਆ ਤੇ ਤੇਰੇ ਪਿਓ ਨੂੰ ਦੱਸਿਆ ਆਪਣੇ ਘਰੇ ਕਿਸੇ ਨੂੰ ਨਹੀਂ ਪਤਾ ਫਿਰ ਪਤਾ ਇਹਨੂੰ ਮੈਂ ਕੀ ਕਰਤਾ ਇਹ ਆ ਆ ਦੇਖ ਤੇਰੀ ਅੱਖਾਂ ਕਿਵੇਂ ਹੁਰੀਆਂ ਨਹੀਂ ਆੱਖਾਂ ਅੱਛਾ ਮੈਂ ਨਸ਼ਾ ਕਰਦਾ ਮੈਨੂੰ ਤਾਂ ਲੱਗਦੀ ਏ ਸ਼ੱਕ ਆਹੀ ਗੱਲ ਫਿਰ ਤਾਈ ਇਹ ਤੂੰ ਉਹਨਾਂ ਨਾਲ ਹੀ ਰਲ ਗਈ ਤੂੰ ਵੀ ਫਿਰ ਮੈਂ ਨਹੀਂ ਤੜੀ ਪੁੱਤ ਮੈਂ ਤੇਰੀ ਸਹਰਤਿਆਂਗੀ ਮੈਂ ਤੈਨੂੰ ਸਮਝਾਉਣੀ ਹੈਗੀ ਮੈਂ ਤਾਂ ਗੁਰੀ ਦਾ ਮੂੰਹ ਬੰਨਿਆਗਾ ਵੀ ਉਹਨਾਂ ਕੋਲੇ ਗੱਲ ਨਾ ਕਰ ਕਦੋਂ ਤੇਰੀ ਸੰਕਤ ਉਹਨਾਂ ਦੇ ਦੇਖ ਲਈ ਤੇਰੇ ਪੈਣੀਆਂ ਨਾਲ ਤਾਂ ਉਿੱਕਾ ਕੋਈ ਨਹੀਂ ਮੈਂ ਕੋਈ ਨਹੀਂ ਕੁਛ ਨਹੀਂ ਹੋਇਆ ਉਹਨਾਂ ਨਾਲ ਮੈਂ ਨਹੀਂ ਰਲਦਾ ਠੀਕ ਚੰਗਾ ਭਾਗ ਜਾ ਹਾਂ ਭਾਗ ਜਾ ਤੂੰ ਤਾਂ ਇਹ ਕਹਿ ਕੇ ਟਾਲਦਾ ਨਾਗਾ ਬਸ ਕੋਈ ਨਹੀਂ ਪਤੀਆਂ ਮੈਂ ਜਿਹੜਾ ਨਾਲ ਸਾਹ। ਸਿਰ ਤੂੰ ਹੋਂ ਤਰ ਕੇ ਨਿਕਲੀ ਚੰਗਾ ਬਾਹਰ ਮੈਂ ਸਾਰਿਆਂ ਨੂੰ ਦੱਸੂਗੀ। ਨਾਲ ਤਾਂ ਮੈਂ ਤੇ ਸਾਈਡ ਲੇਨਿਆਂ ਨਾਲ ਮੈਨੂੰ ਪੁੱਠਾ ਬੋਲਦਾ। ਤੋ ਭਈ ਜੀ ਆਣੀ। ਹਾਂ ਬੱਬੇ ਹਣੀ। ਹੈ? ਭਾਈ ਜੇ ਮੇਰੇ ਗੁੱਲੇ ਕੁੱਤ ਨਹੀਂ ਯਾਰ। ਨਾ ਸਾਡੇ ਆ ਮੇਰੇ ਕੋਈ ਕਿੱਥੇ ਯਾਰ ਸੌਂਹ ਉਹ ਯਾਰ ਫਿਰ ਐ ਟੂਹੜਾ ਹੱਲ ਤਾਂ ਕਰੀ ਦੇ ਕਿਸੇ ਹਿਸਾਬ ਨਾਲ ਮੈਂ ਤੈਨੂੰ ਕਹਿ ਕੇ ਕਰਾ ਗਿਆਗਾ ਯਾਰ ਹੁਣ ਪੈਸੇ ਚੱਕਾਂ ਵਾਂ ਉਹ ਨਹੀਂ ਯਾਰ ਇਹਨਾਂ ਨੂੰ ਪਤਾ ਨਾ ਲੱਗ ਜੇ ਘਰੇ ਪਹਿਲਾਂ ਮੈਨੂੰ ਸਾਰੇ ਤਾਈ ਹੁਰੀਆਂ ਕਹੀ ਜਾਂਦੇ ਨੇ ਪੈ ਤੇ ਅੱਖਾਂ ਲਾਲ ਨੇ ਤੂੰ ਐ ਲੱਗਦਾ ਐ ਲੱਗਦਾ ਉਹ ਇੱਕ ਸਾਡਾ ਵਾਲਾ ਉਹਨੂੰ ਗੁਰਪ੍ਰੀਤ ਨੇ ਵੱਡੇ ਨੇ ਅੱਗੇ ਦੱਸਤਾ ਮਾਜੀ ਮੇਰੀ ਮੰਮੀ ਉਹਨਾਂ ਨੂੰ ਦੱਸਿਆ ਨਹੀਂ ਚੱਲ ਤਾਈ ਦਾ ਕੁਝ ਨਹੀਂ ਦੇਣੀ ਤੇ ਕਹਿੰਦਾ ਉਹ ਤਾਂ ਹਣੀ ਨਾਲ ਫਰਦਾ ਸੀ ਹਣੀ ਤੇ ਆਏ ਪੁਲਿਸ ਚ ਨਾ ਚੱਲਦਾ ਉਹਦਾ ਜੇਲ੍ਹਾਂ ਜੁਆ ਹੈ ਆਏ ਗੱਲਾਂ ਕਰੀ ਜਾਂਦੇ ਸੀ ਕੋਈ ਆਰ ਠੀਕ ਆ ਤੂੰ ਬੱਸ ਸਮਾਨ ਮੰਗਾ ਦੇ ਯਾਰ ਫਿਰ ਮੈਂ ਪੈਸੇ ਕਰ ਲਿਆਉਂਗਾ ਯਾਰ ਕਿਵੇਂ ਤਾਂ ਹੱਲ ਕਰੂੰਗਾ ਚੱਲ ਠੀਕ ਆ ਚੰਗਾ ਬਾਬੇ ਕੋਈ ਰਾਬੀ ਪੁੰਗ ਗਈ ਵੇ ਯਾਰ ਪੈਸੇ ਵੀ ਥੋੜਨੇ ਆ ਯਾਰ ਉਹ ਰੋਣ ਵੀ ਨਹੀਂ ਮਿਲਨੇ ਤੇ ਰਸੋਈ ਚ ਦੇਖਾਂ ਡੱਬੇ ਰੁੱਭ ਪੈਗਾ ਕੋਈ ਹੋਵੇ ਵੀ ਨਾ ਯਾਰ ਸੈਂ ਤੇ ਦੇਖਦਾ ਕਿਤੇ ਕੋਈ ਬੁੜੀ ਵੀ ਨਹੀਂ ਹੈਗੀ ਚਾ ਵਾਂਝ ਸੁਤਾ ਗਿਆ ਉਹ ਨਹੀਂ ਹੋ ਰਿਹਾ ਇੰਨੇ ਘਰਾਂ ਨਾਲ ਤਾਂ ਸਰ ਨਹੀਂ ਨਹੀਂ ਪਹਿਲਾਂ ਵੀ ਦੇਣੇ ਨੇ ਉਹਨਾਂ ਸਮਾਨ ਹੀ ਨਹੀਂ ਦੇਣਾ ਯਾਰ ਫਿਰ پیسے ਤਾਂ ਇਹ ਵਾਲੇ ਕਮਰੇ ਚ ਦੇਖਾਂ 500 ਦਾ ਹੱਦੀ ਹੋਇਆ ਤਾਂ ਆ ਵੀ ਸੱਤਾ ਹੀ ਪਿਆ ਰੋਟੀ ਫੜਾਈ ਤੇਨੂੰ ਚੱਕ ਕੇ ਖਾ ਲੂ ਐਵੇਂ ਰੋਟੀ ਵੀ ਨਹੀਂ ਖਾ ਸਕਦਾ ਜਦੋਂ ਰੋਟੀ ਨਹੀਂ ਚੱਕ ਕੇ ਖਾ ਸਕਦਾ ਖਵਾ ਦਿੰਦੀ ਤੇ ਰੋਟੀਆਂ ਫੜਾਉਣ ਨੂੰ ਕੰਮ ਵਿੱਚ ਥੱਕਿਆ ਹੋਇਆਗਾ ਉਰੇ ਆਵੇ ਹੁਣ ਤਾਂ ਗਿਆ ਸੀ ਹੁਣ ਫੇਰ ਵਾਰ ਨੂੰ ਚੱਕ ਲਿਆ ਪੁੱਤਾ ਉਹ ਮੈਂ ਕੀ ਕਹਾਂ ਤੁਹਾਨੂੰ ਫੇਰ ਹੁਣ ਮੈਂ ਕਰਾਂ ਕੀ ਕਰੇ ਕੋਈ ਕੰਮ ਹੈ ਹੁਣ ਤੁਹਾਡੇ ਕੀ ਕੰਮ ਬਿਠਾ ਰੇ ਨੇਗੇ ਫੇਟ ਜਾ ਕੇ ਕਣਕ-ਕੁਣਕ ਦੇਖ ਲੈ ਨਹੀਂ ਤਾਂ ਕਹਿੰਦੇ ਖੇਤੀ 'ਚ ਪੈਣਾ ਤੂੰ ਤੇ ਫਿਰ ਤੂੰ ਬਹਿਲਾ ਫਿਰ ਦੈਰਾ ਡੋਰ-ਡੋਰ ਕਰਦਾ ਉਹ ਕੋਈ ਨਹੀਂ ਫਿਰ ਕੰਮ ਵੀ ਕੰਮ ਦੇ ਟਾਈਮ ਹੀ ਹੋਊਗਾ ਕੋਈ ਨਹੀਂ ਕਰ ਲੂਗਾ ਮੈਂ। ਤੇਨੂੰ ਕੰਮ ਦਾ ਟਾਈਮ ਹੀ ਨਹੀਂ ਹੈਗਾ। ਉਹ ਮੈਂ ਮੜਾ ਜਾ ਕੇ ਆਉਣਾ ਮੈਨੂੰ ਕੰਮ ਆਗਾ। ਤੂੰ ਕਿੱਥੇ ਜਾਣਾ? ਯਾਰ ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਇਆ ਕਰਾਉਣ ਮੈਂ ਆਵਾਂਗਾ। ਉਹ ਅੰਦਰ ਜਾ ਕੇ ਪੈ ਜਾਤਾ ਤੇ ਪਿਆ ਵੀ ਨਹੀਂ ਜਾਂਦਾ ਬੇਬੇ। ਅੰਦਰ ਪੈ ਅੰਦਰ ਹੀ ਆਇਆਗਾ ਫਿਰ ਕੀ ਹੋਊਗਾ ਇਹ ਮਜਾਨਾ ਦਾ। ਤੂੰ ਤਾਂ ਸਾਰਾ ਦਿਨ ਹੀ ਫਿਰਦਾ ਰਹਿਣਾ। ਹੁਣ ਨਹੀਂ ਸਾਰਾ ਦਿਨ ਹੀ ਤੇਰੇ ਤਾਂ ਗੇੜੇ ਨੇ। ਉਹ ਹੁਣ ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਇਆ ਕਰਾ। ਮੈਨੂੰ ਤਾਂ ਨਾ ਦੱਸ ਬੇਬੇ ਨੂੰ ਤਾਂ ਦੱਸ ਜਾ ਕਰ। ਘਰ ਚ ਵੱਡੀ ਹੈਗੀ। ਉਨਕੋ ਦੱਸਣ ਨੂੰ ਮੈਂ ਕਿੱਧਰ ਜਾਣਾ ਆ ਉਰੀਆਂ ਮੈਂ ਕਿੱਥੇ ਨਹੀਂ ਜਾਂਦਾ ਮੈਂ ਇੱਥੀਆਂ ਕੋਈ ਨਹੀਂ ਆ ਗਿਆ ਇੱਥੇ ਹੋਣੀ ਐ ਇੱਥੇ ਕਰੀ ਜਾਇਆ ਕਰ ਕੋਈ ਨਾਥੇ ਹੈ ਨਹੀਂ ਇੱਥੇ ਦਾ ਉਹ ਯਾਰ ਮੈਂ ਹੁਣ ਸਾਰਾ ਦਿਨ ਹੀ ਤੁਹਾਡੇ ਨਾਲ ਪਕਾਈ ਮਾਰੀ ਜਾਵਾਂ ਮੇਰੀ ਗੱਲ ਸੁਣਨਾ ਜਿਹੜਾ ਬੇਲੜ ਫਿਰਦੇ ਨੇ ਨਾ ਇਹ ਤਾਂ ਲੋਕਾਂ ਤੋਂ ਕਹੋਂਦੇ ਨੇ ਬੇਲੜ ਨਾਲੇ ਕੋਈ ਕਿੱਟਾ ਫੜ ਲੈ ਕੋਈ ਇਹ ਕੰਮ ਦਾ ਲੱਡ ਲੈ ਲੈ ਐ ਫਿਰਨ ਚ ਕੋਈ ਫਾਇਦਾ ਨਹੀਂ ਬਾਹਰ ਸਿਰਨ ਚ ਕੋਈ ਤੰਤ ਨਹੀਂ ਹੈਗਾ ਮੈਂ ਰੋਟੀ ਟੋਕ ਪੁੱਛਿਆ ਕਿਸੇ ਨੇ ਤੂੰ ਰੋਟੀ ਖਾ ਲੈ ਰੋਟੀ ਮੈਂ ਅੱਗੇ ਪੁੱਛੀ ਦੇਤੀ ਮੈਨੂੰ ਤਾਈ ਨੇ ਰੋਟੀ ਤੁਸੀਂ ਆ ਨਹੀਂ ਪੁੱਛਿਆ ਮੈਂ ਇਹਨੂੰ ਕਿਹਾ ਤੀ ਮਾਂ ਰੋਟੀ ਦੀ ਗਵਾਹੀ ਕਹਿੰਦੀ ਹੈ ਕਿ ਆਪੇ ਚੱਕ ਕੇ ਖਾ ਲੂ। ਓ ਯਾਰ ਬਸ ਆਉਦਾ ਕੰਮ ਕਰੋ ਯਾਰ ਮੈਂ ਤਾਂ ਜਾਨਾਂਗਾ। ਹਾਂ ਉਹ ਮੋੜ ਤੇ ਨਾ ਫਰਕ ਪੈ ਜੇ। ਉੱਥੇ ਕੁੱਟ ਲੈ ਜਾ ਕੇ ਦਾਸ ਉਹ ਨਸ਼ੇੜੀਆਂ ਨਾਲ ਫਿਰਦਾ ਰਹੇ। ਹੋਰ ਤਾਂ ਕੋਈ ਕੰਮ ਨਹੀਂ। ਆਹੀ ਕੰਮ ਰਹਿ ਗਿਆ ਤੇਰੇ ਪੱਲੇ 'ਚ। ਉਹ ਤਾਂ ਸੱਚੀ ਮੈਂ ਤਾਂ ਲੱਗ ਕੋਈ ਨਸ਼ੇ ਪੱਤੇ 'ਚ ਨਾ ਪੈ ਗਿਆ ਉਹ ਬੀਬੀ ਰ ਆਪਾਂ ਅੰਦਰ ਹੀ ਬੈਟਾਂਗੇ। ਵੀਰ ਭਾਲ ਘੌਰ ਕਰ। ਔਰ ਬੀਬੇ ਡਰਦਾ ਮੈਨੂੰ ਵੀ ਲੱਗਦਾ ਹੈਗਾ ਜਿਹੜਾ ਤੜਕੀ ਨਿਕਲ ਜਾਂਦਾ ਹੈ। ਕੀ ਪਤਾਗਾ ਹੁਣ ਕਿੱਥੇ ਖੜਦਾ ਕਿੱਥੇ ਬਹਿੰਦਾ ਕੋਈ ਪੈਸਾ ਤੇਲੀ ਦੇਖ ਲੈ ਕੋਈ ਹੱਲਿਆ ਤਾਂ ਨਹੀਂ ਕਿਤੇ ਪੈਸੇ ਤੇਲੀ ਤਾਂ ਮੈਨ ਕੋਈ ਵਾਰਤਾ ਤਰਿਆ ਨਹੀਂ ਸੀਗਾ ਵੀ ਉਥੋਂ ਆ ਲਿਜੂ ਮਿਰਸ ਲੈਣੀ ਕੀ ਹੋ ਉਹ ਤਾਂ ਚਲ ਦੇਖ ਲਾਂਗੇ ਕੋਈ ਨਾ ਪਰ ਹੁਣ ਆਉਂਦੇ ਉਹਦੀ ਮੈਂ ਚੰਗੀ ਤਰ੍ਹਾਂ ਕਲਾਸ ਲਾਉਂਗੀ ਲੈ ਮੈਂ ਡੋਰੀ ਤੇ 500 ਰੁਪਿਆ ਤਰਿਆ ਸੀ ਨਾ ਗੁਰੀ ਨੂੰ ਸਵਦਾ ਲੈਣ ਭੇਜਾਂ ਹੈ ਇਹ ਤਾਂ ਹੈ ਨਹੀਂਗਾ ਔਰ ਤਾਂ ਕੋਈ ਕਰੇ ਨਹੀਂ ਸੀ ਕਿ ਲਮੰਨੂ ਸੀਗਾ ਮੰਨੂ ਗਿਆ ਬਾਹਰ ਮੈਨੂੰ ਤਾਂ ਲੱਗਦਾ ਉਹੀ ਲੈ ਗਿਆ ਫਿਰ ਚੱਕ ਕੇ ਨਾ ਵੀ ਇੱਥੇ ਤਾਂ ਕਿਤੇ ਵੀ ਨਹੀਂ ਹੈਗਾ ਲੈ ਹੁਣ ਤਾਂ ਮੈਂ ਧਰ ਕੇ ਗਈ ਸੀ 10 ਮਿੰਟ ਵੀ ਨਹੀਂ ਹੋਏ ਮੈਂ ਤਾਂ ਇੱਥੇ ਪੈਸੇ ਧਰਿਆ ਨੂੰ ਉਹ ਤਾਂ ਸੱਚੀ ਹੋ ਗਈ ਗੱਲ ਬੇਬੇ ਕਹਿੰਦੀ ਸੀ ਕੋਈ ਬਿਰਕ ਲੈ ਲੈ ਪੈਸੇ ਪੂਸੇ ਤਾਂ ਹੀ ਲੈ ਗਿਆ ਲੈ ਤੇ ਮੇਰਾ ਜਾਦ ਹੀ ਨਹੀਂ ਰਹਾ ਵੀ ਮੈਂ ਪਾਸ ਧਰ ਕੇ ਇਸ ਜਾੜੀ ਤੇ ਹੁਣ ਦੱਸਦੀਆਂ ਬੇਬੇ ਨੂੰ ਜਾ ਕੇ ਮੈਂ ਤਾਂ ਦੱਸਦੀਆਂ ਬੇਬੇ ਨੂੰ ਬੈਠੀ ਆ ਬੇਬੇ ਹਾਂ ਉਹ ਤਾਂ ਉਹੀ ਗੱਲ ਹੋ ਗਈ ਕੀ ਦੀ ਮੈਂ ਜਾਲੀ ਤੇ ਨਾ 500 ਰੁਪਇਆ ਤੇ ਰਿਆ ਸੀਗਾ ਹਾਂ ਮੈਂ ਹਾਲੇ ਗੁਰੀ ਤੇ ਸੌਦਾ ਮੰਗਾਉਣੀ ਆ ਉੱਥੇ ਪੈਸੇ ਨਹੀਂ ਹੈਗੇ ਉਹੀ ਗੱਲ ਕਰਤੀ ਮੈਂ ਸੈਣਾ ਹਾਂ ਉਹ ਤਾਂ ਲੈ ਗਿਆ ਚੱਕੀ ਮੈਂ ਤੈਨੂੰ ਕੀ ਕਿੰਨੇ ਨੇ ਕਹਿੰਦੀ ਸੀ ਕਿ ਉਹਨੇ ਤਾਂ ਪੈਸੇ ਤੇ ਥਾਥ ਤੇ ਲੈ ਨਾ ਰੱਖੀ ਰਾਨ ਨਾ ਮੈਨੂੰ ਕਹਿਣਾ ਐ ਪਤਾ ਸੀ ਵੀ ਉਹ ਥਾ ਥਾ ਹੱਥ ਮਾਰੂਗਾ ਉਂਦੇ ਫਿਰ ਡਾਂਗਾ ਲਾਉਣੇ ਪਣਿਆ ਕਿ ਲੋਟ ਨਹੀਂ ਆਉਂਦਾ ਫਿਰ ਕੁੱਟ ਕੇ ਮੈਂ ਤੈਨੂੰ ਆ ਚੋਦੀ ਮੁਰੰਮਤ ਸਮਾਰ ਕੇ ਜੇ ਵਿੱਚ ਹੋਈ ਨਾ ਸੋਚ ਕੇ ਮੈਂ ਆਪ ਲਾਉਂ ਤੂੰ ਐ ਤਾਂ ਕਹਿੰਦੀ ਨਹੀਂ ਥੋਂ ਵੀ ਇਹ ਤਾਂ ਹੁਣ ਪਿਆਉ ਦਾਦੇ ਦਾ ਨਾਂ ਕੱਢੂਗਾ ਇਹਦਾ ਲੋਕਾਂ ਦੇ ਜ਼ਬਾਕ ਦਾ ਕੱਢਦੇ ਨੇ ਕੰਮ ਕਰਕੇ ਪੇਉਦਾ ਦੇਣਾ ਨਾ ਇਹ ਮਸ਼ੀਨਾ ਕੱਢੂਗਾ ਇਹ ਤਾਂ ਹੁਣ ਪਤੀ ਆਵੇ ਤੇ ਜਦੋਂ ਉਹ ਟੇਰੇ ਪੈਸੇ ਚੱਕਣ ਲੱਗ ਗਿਆ ਕਿ ਦੇਖਦਾ ਖਾਂਦਾ ਤੀ ਬਾਖ ਰੁਕ ਕਿ ਦੇਖਦਾ ਲ ਜਾਂਦਾ ਠੀਕਾ ਪਹਿਲਾਂ ਤੈਨੂੰ ਵਿੜਕ ਨਹੀਂ ਆਈ ਕਿ ਕਿਤੇ ਲੈਨੇ ਵੇਲੇ ਤੇ ਕੀ ਆਉਣੀ ਹੈਗੀ ਤੈਂ ਤਾਂ ਗਾ ਗਰਮੀ ਚ ਦਾਖਾ ਪਰ ਮੈਨੂੰ ਹਾਂ ਨਹੀਂ ਕਰਦਾ ਮੈਂ ਹੀ ਨਹੀਂ ਕਰਦਾ ਦਸਵੀਂ ਚ ਤਾਂ ਪੱਟਿਆ ਗਿਆ ਪਹਿਲਾਂ ਹੀ ਖਵਰੇ ਕਿੱਦੇ ਕਦੇ ਨਾਲ ਫਿਰਦਾ ਕਹੇ ਜene ਉਹ ਜਿਹਦੇ ਨਾਲ ਫਿਰਦਾ ਆਪਾਂ ਕਿੰਨਾ ਗਰ ਜਾਂਦੇ ਆ ਨਾ ਬੜਾ ਚਾਪਾ ਛਿੜ ਗਿਆ ਤਾਂ ਇਹਨੂੰ ਆਜਾ ਹੁਣ ਦੇ ਕਰੇ ਇਹਦੀ ਦੇਖੀ ਮੈਰੇ ਰੇਲ ਬਣਾਉਂਦੀ ਨਾ ਰੇਲ ਤਾਂ ਬਣਾਉਂਦੀ ਇਹਨੂੰ ਨੂੜ ਕੇ ਅੰਦਰ ਸੁੱਟੋ ਨਰੇ ਦਾ ਪੈਸੇ ਦਿੱਤੇ ਹੂੰ ਚਿੱਟ ਜਿਹਾ ਤਾਂ ਖੜੂ ਖੜੂ ਕਰਦਾ ਪਰ ਘਰ ਨਹੀਂ ਠਹਦਾ ਯਾਰ ਨੇੜੀ ਆਵੇ ਹੁਣ ਤਾਂ ਬਸ ਯਾਰੋ ਕਰੇ ਵੀ ਕੁੱਟਣਗੇ ਐ ਕਰਦਾ ਲਿਖਿਓ ਫਿਰ ਐ ਕੌਣ ਕਹੂ ਅੱਜ ਨਹੀਂ ਦਵਾਂ ਜਿੰਦਾ ਹੋਵਾਂ ਕੁੱਟਣੀਆਂ ਉਹ ਦੇਖ ਕੀ ਬਗੈ ਮੈਂ ਪਰ ਕੁੱਟਣੀਆਂ ਕਿਵੇਂ ਮੈਂ ਕੱਟਾਂ ਐ ਕਿਵੇਂ ਹੱਥ ਲਾਈ ਆਏ ਹੋਏ ਹਾਏ ਬੂ ਮੈਂ ਮਰ ਜਾ ਤੀ ਮੈਂ ਡਿੱਗਦਾ ਹਾਂ ਮੂੰਹ ਤੇ ਮਾਰੂ ਤਪੜਾ ਮੈਂ ਕੀ ਕੀਤਾ ਯਾਰ ਉਹ ਮੈਨੂੰ ਕੋ ਮੈਂ ਕੀ ਕੀਤਾ ਆ ਆਏ ਮੈਨੂੰ ਕੋ ਕੁੱਟੀ ਕੋ ਜਾਣੇ ਯਾਰ ਕੋ ਮੈਂ ਕੀ ਕੀਤਾ ਆ ਕੀ ਕੀਤਾ ਕੀ ਹੋਇਆ ਉਹ ਆਜਾ ਹੋ ਰਿਹਾ ਕੁਛ ਦੀ ਹੈਗੀ ਇਹ ਤੈਨੂੰ ਕੁਝ ਲੈ 500 ਰੁਪਿਆ ਲੈ ਗਿਆ ਚੱਕੇ ਉਹ ਮੈਂ ਕਰੋ ਲੱਗੇ ਬਸ ਆ ਜਿਹਨੇ ਲਗਾ ਚੱਕਿਆ ਮੈਂ ਨਹੀਂ ਚੱਕਿਆ ਗੇ 500 ਉਹ ਰੇਤੀ ਜਲੂਸ ਕੱਢ ਕੇ ਲੈ ਆਗਾ ਹੁਣ ਹਾਲ ਦੇਖੀਏ ਬਦ ਕੁਸਰੀ ਹੋਇਆਗਾ 500 ਉਹ ਯਾਰ ਇੱਥੇ ਪੈਰ ਔਕੜ ਗਿਆ ਤਾਈ ਇਹ ਕੁੱਟੀ ਜਾਂਦੀ ਐ ਆ ਕੁੱਤੀ ਜਾਨੀ ਇਹਨੇ ਆ ਬੋ ਰੋਣ ਵਾਲੇ ਚੱਜੇ ਨੇ ਮੇਰੇ ਮੂੰਹ ਤੇ ਕਹ ਰੂ ਮੂੰਹ ਤੇ ਮਰਨ ਤੇ ਮੈਨੂੰ ਸਿੰਦਰ ਦਾ ਦੇਣਾ ਸੀਗਾ ਉਹ ਮੈਂ ਬਸ ਮਾਰਾ ਨਾ ਮੇਰੇ ਉਹ ਸਿੰਦਰ ਦਾ ਦੇ ਤਾਂ ਮੈਂ ਚੱਤੂ ਉਹ ਮੈਨੂੰ ਕੁੱਤੀ ਆਂਦੀ ਆਵੇ ਬਸ ਬੱਤ ਚੱਲ ਅੱਜ ਤਾਂ ਤੇਰੀ ਤਾਈ ਨੇ ਬਚਾਤਾ ਇਸ ਦੂ ਬਾਅਦ ਤੇਰੇ ਨਾਲ ਕੀ ਹੋਉਂਦੀ ਐ ਮੈਂ ਵੀ ਨਾ ਕੰਬਣੂ ਹੀ ਬੰਦੂ ਕਹੇਗੀ ਥਾਰੇ ਚ ਬਗ ਜੂ ਮੈਂ ਹਾਂ ਥਾਰੇ ਚ ਬਗ ਜੂਗਾ ਥਾਰੇ ਕੀ ਕਰਤ ਨੇਗੇ ਉਹ ਤੇਰੀ ਤਾਈ ਹੀ ਪੱਟਿਆ ਹੋਇਆ ਐ ਇਹਨੇ ਚ ਮਣਾਉਂਦੀ ਐ ਕਿ ਹਾਂ ਐਸੇ ਨਹੀਂ ਪੱਟਿਆ ਐ ਨੈਗੀ ਮੋ ਜ ਨਾਲ ਅੰਦਰ ਉਹਨੂੰ ਚੱਲ ਤੂੰ ਬੈਠ ਬੈਣਾ ਗੱਲ ਤੋਂ ਕੋਈ ਇੰਦੀ ਨਹੀਂ ਇੰਤਾਈ ਮੈਨੂੰ ਬੈਣਾ ਗੱਲ ਤੋਂ ਤਾਂ ਕਾਹਨੂੰ ਕਹਿੰਦੀ ਆਂ ਪੁੱਤ ਤੈਥੋਂ ਆਪ ਤੋਂ ਤਾਂ ਖੜਾ ਹੀ ਨਹੀਂ ਜਾਂਦਾਗਾ ਨਸ਼ਾ ਤਾਂ ਅੱਜ ਤੇਰਾ ਪੱਕਾ ਕੀਤਾ ਹੋਇਆ ਉਹ ਨਹੀਂ ਮੈਂ ਤਾਂ ਬੁਖਾਰ ਦੀ ਦਵਾਈ ਲੈਣ ਗਿਆ ਸੀ ਉਹ ਗੋਲੀਆਂ ਤੇਜ਼ ਸੀ ਤੇਜ਼ ਕਾਹਨੂੰ ਸੀ ਪੁੱਤ ਉਹਨਾਂ ਸਾਰਾ ਪਤਾਗਾ ਤੈਥੋਂ ਤੁਰਿਆ ਤਾਂ ਜਾਂਦਾ ਨਹੀਂਗਾ ਡਿੱਗਦਾ ਤੂੰ ਫਰਦਾਗਾ ਉਹ ਤਾਂ ਤਾਂ ਹੀ ਠੀਕ ਆ ਪਰ ਤੂੰ 500 ਰੁਪਏ ਆ ਦੇ ਸਰਕੂਲ ਆ ਲੈ 500 ਰੁਪਏ ਦਾ ਮਹੀਨ ਲੈ ਕੇ ਗਿਆ ਸੀਗਾ ਪਾਪੂ ਪੁੱਤ ਮੈਂ ਆਪਦੀ ਸਰਤਾਂ ਲੈਤਾ ਵੀ ਤੇਰੇ ਦੁਗਣੀਆਂ ਪਹਿਣੀਆਂ ਮੈਨੂੰ ਸਾਰੀ ਗੱਲ ਦਾ ਪਤਾ ਹੈਗਾ ਉਹ ਮੈਨੂੰ ਸਾਰਾ ਪਤਾ ਹੈਗਾ 500 ਤਾਂ ਤੈਂ ਉਹ ਚੱਕ ਲਿਆ 1500 ਮੇਰੀ ਨਮਾਰੀ ਚੋ ਚੱਕ ਲਿਆ ਮੈਨੂੰ ਦੇਖ ਲਿਆ ਸੀ ਮੈਂ ਤੈਨੂੰ ਪੁੱਤ ਤੂੰ ਸੌਤਰ ਤੇ ਆ ਨਸ਼ੇ ਪੱਤੇਾਂ ਚ ਕੁਸਰੀ ਰੱਖਿਆ ਆਪਣਾ ਗੁਰੀ ਦੇਖ ਲਾ ਪੜਦਾ ਹੈਗਾ ਉਹਨੂੰ ਨਹੀਂ ਕੋਈ ਕੁਝ ਕਹਿੰਦਾ ਦਾ ਤੇਰੇ ਉੱਤੇ ਕਿਉਂ ਲੱਗਦੇ ਨੇ ਪਤਾ ਹੈਗਾ ਨਾ ਦਾਈ ਫਿਰ ਉਹਦਾ ਮੈਨੂੰ ਗੁੱਟੀਆਂ ਜੀ ਨੇ ਤੂੰ ਮੈਨੂੰ ਕਿਉਂ ਨਹੀਂ ਕੁਛ ਕਿਹਾ ਤੈਨੂੰ ਮੈਂ ਕਵੇਂ ਕਹਾ ਪੁੱਤਾਂ ਕਿਹੜੇ ਕੱਲ ਮੇਰੇ ਦਾ ਰਾਜ ਹੈਗਾ ਅੰਦਰ ਰਾਜ ਹੀ ਹੈਗਾ ਪਰ ਅੱਜ ਮੈਨੂੰ ਦੱਸਣਾ ਪਊਗਾ ਤੂੰ ਕੀ ਰਾਜ ਹੈਗਾ ਦੱਸ ਮੈਨੂੰ ਵੀ ਫਿਰ ਪੁੱਤ ਤੂੰ ਤੇ ਗੁਰੀ ਨਾ ਸਕੇ ਭਾਈ ਨੂੰ ਮੈਂ ਗੋਦ ਪਾਏ ਹੋਇਆ ਮੈਂ ਤਾਂ ਕਰਕੇ ਮੇਰਾ ਢਿੱਡ ਮੱਚ ਰਿਹਾਗਾ ਪੁੱਤ ਵਣ ਕੇ ਤੂੰ ਸੁਧਰ ਜਾ ਐਤੋਂ ਬਾਅਦ ਨਾ ਇਹ ਜਾਂ ਕੁਝ ਕਰੀ ਪੁੱਤ ਮੈਂ ਤੇਰੀ ਤਾਈ ਨਹੀਂ ਮੈਂ ਤੇਰੀ ਮਾਂ ਹੀ ਗੁਰੀ ਦੀ ਤੇ ਤੇਰੀ ਨਾ ਮਾਂ ਇੱਕੀਆਂ ਮੈਂ ਹਾਂ ਇਹ ਤਾਂ ਨਾ ਵੀਰਪਾਲ ਦੇ ਨਾ ਲਾਦ ਨਹੀਂ ਸੀ ਉਹਨਾਂ ਨੇ ਨਾ ਗੋਦ ਲੈ ਲਿਆ ਸੀ ਤੂੰ ਮੇਰਾ ਤਾਂ ਟਟ ਮੱਚ ਰਹਾਗਾ ਪੁੱਤ ਇਹੇ ਹੀ ਆ ਕੰਮ ਨਾ ਕਰ ਤੂੰ ਕਈ ਵੇਰੇ ਮੈਨੂੰ ਮੰਮੀ ਫਿਰ ਤੂੰ ਮੇਰੀ ਮੰਮੀ ਲੱਗਦੀ ਐ ਮੈਂ ਤੇਰੀ ਮੰਮੀ ਆ ਪੁੱਤ ਮੈਨੂੰ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਪੁੱਤ ਮੈਂ ਕਿਵੇਂ ਦੱਸਦੀ ਤੀ ਤੂੰ ਉਹਨਾਂ ਨੇ ਗੋਦ ਲਿੱਤਾ ਹੋਇਆ ਸੀ ਉਹਨਾਂ ਨੂੰ ਕਿਹੜਾ ਤੂੰ ਡੇਗਿਆ ਹੋਇਆਗਾ ਪਿਆਰਾ ਤਾਂ ਉਹਨਾਂ ਹੀ ਆਗਾ ਤੂੰ ਵੀ ਉਹ ਤੈਨੂੰ ਸਮਝਾਉਂਦੇ ਨੇਗੇ ਤੂੰ ਪਰ ਸਮਝ ਜਾ ਮੇਰਾ ਟੱਡ ਮੱਚਦਾ ਪੁੱਤ ਕਰ ਤੈਨੂੰ ਪੁੱਠਾ ਸਿੱਧਾ ਬੋਲ ਦੇਣਗੇ ਮੈਂ ਚੱਲ ਨਹੀਂ ਸਕਦੀ ਸਿਆਣਾ ਪੁੱਤ ਬਣ ਕੇ ਹੁਣ ਨਾ ਇਹ ਜਾ ਕੁਛ ਕਰੀ ਚੰਗਾ ਠੀਕ ਆ ਵਾਹ ਸਿਆਣੇ ਮੇਰੇ ਪੁੱਤ ਮੇਰੇ ਤਾਂ ਦੋਨੇ ਪੁੱਤ ਉਤ ਗੁਰੀ ਵਰਗਾ ਬਣ ਕੇ ਦਿਖਾ ਰਹੀ ਚੰਗਾ ਮੈਨੂੰ ਹੁਣ ਨਾਲੇ ਪੜਨਾ ਨਾਲੇ ਪੁੱਤੇ ਨਸ਼ੇ ਪੁੱਤਾਂ ਨਹੀਂ ਕਰਨ ਦੇ ਕਰਦਾ ਨਾ ਦਵਾਈ ਦਵਾ ਦਾਂਗੇ ਤੇ ਠੀਕ ਆ ਹਾਂ ਗਲਤੀ ਮੰਨਦੇ ਹੁੰਦੇ ਨੇ ਮਾਪੇ ਉਹ ਮਰੇ ਬੋਲਦੇ ਨਹੀਂ ਹੁੰਦੇ ਪੁੱਤ ਫਿਰ ਹੁਣ ਇਹਨਾਂ ਨੂੰ ਗਲਤੀ ਮੰਨਵਾਵਾਂ ਹਾਂ ਗਲਤੀ ਮੰਨ ਤੇਰੀ ਵੀ ਦਾਦੀ ਆ ਤੇਰੀ ਮਾਂ ਵੀ ਗਲਤੀ ਮੰਨ ਉਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਇਹਨੂੰ ਪਤਾ ਲੱਗ ਗਿਆ ਬੀਜੀ ਮਾਂ ਨੇ ਸਾਰਾ ਦੱਸਤਾ ਉੱਤੋਂ ਉਹਨਾਂ ਨੇ ਮਾਂ ਬਣਾ ਕੇ ਰੱਖੀ ਚੰਗਾ ਠੀਕ ਆ ਹਾਂ ਫਰਕ ਨਹੀਂ ਪਾਉਣਾ ਆਪਾਂ ਕਰੇ ਠੀਕ ਆ ਗਲਤੀ ਮੰਨ ਪੁੱਤ ਜਾ ਕੇ ਮੇਥੋਂ ਗਲਤੀ ਹੋ ਗਈ ਬੇਬੇ ਮੰਮੀ ਮੈਂ ਹੁਣ ਨਹੀਂ ਕੁਛ ਕਰਦਾ ਨਸ਼ਾ ਭੁੱਲਿਆ ਰਾਹ ਪੈ ਗਿਆ ਹੜਾ ਹੋ ਜਾ ਤਾ ਬੱਗਿਆ ਤੀਗਾ ਰੁਸਤੇ ਹੁਆ ਕਰੇ ਆ ਗਿਆ ਕੋਈ ਨਹੀਂ ਹੁਣ ਤਾਂ ਤੈਨੂੰ ਬਖਸ਼ ਦਾਂਗੇ ਕੋਈ ਗੱਲ ਨਹੀਂ ਇੱਕ ਮੁੜ ਕੇ ਨਾ ਇਹ ਕੰਮ ਕਰੀ ਮੈਂ ਹੁਣ ਨਹੀਂ ਨਸ਼ਾ ਕਰਨਾ ਹਾਂ ਚੱਲ ਹੁਣ ਪੜਨ ਪੜਨ ਦਾ ਕਰਨੇ ਮੇਰਾ ਦਾਸੜਾ ਪਰ ਦੋ ਮੈਂ ਹਾਂ ਪਰਾਂਗੇ ਤੇ ਨੜੇ ਤੂੰ ਹੁਣ ਆਪਦਾ ਪੜਾਈ ਕਣੀ ਧਿਆਨ ਦੇਈ ਤੇ ਨੜੇ ਜਿਹੜੇ ਨਾ ਰਲਦਾ ਰੁਲਦਾ ਨਾ ਹੁਣ ਉਹਨਾਂ ਨਾਲ ਨਾ ਜਾਇਆ ਕਰੀਂ ਠੀਕ ਹੈ ਹਾਂ ਆਪਦਾ ਕਰੇ ਪੈ ਜਾ ਕਰ ਵੇਸ਼ਕ ਬੇਲਾ ਬਾਹਰ ਨਾ ਨਿਕਲਿਆ ਕਰ ਠੀਕ ਸਿਆਣਾ ਚੱਲ ਠੀਕ ਹੈ